ਪਟਿਆਲਾ ਦੇ ਵਿੱਚ ਘਰੇਲੂ ਲੜਾਈ ਬਣੀ ਜੰਗ ਦਾ ਮੈਦਾਨ, ASI ਦੀ ਵੀਡੀਓ ਵੀ ਹੋਈ ਵਾਇਰਲ, ਸ਼ਰੇਆਮ ਕੱਢ ਰਿਹਾ ਗਾਲਾਂ ਇੱਕ ਔਰਤ ਨੂੰ। ਐਨਾ ਹੀ ਨਹੀਂ, ASI ਲੈ ਕੇ ਪਹੁੰਚਿਆ ਆਪਣੇ ਨਿੱਜੀ ਗੁੰਡੇ ਵੀ ਔਰਤ ਦੇ ਘਰ। ਉਧਰ ਦੂਸਰੇ ਪਾਸੇ ਪਟਿਆਲਾ ਦੀ ਪੁਲਿਸ ਵੱਲੋਂ ਨਹੀਂ ਕੀਤੀ ਜਾ ਰਹੀ ਕੋਈ ਕਾਰਵਾਈ। ਜਾਣਕਾਰ ਦੇ ਮੁਤਾਬਿਕ ਪਟਿਆਲਾ ਦੇ ਬਡੂੰਗਰ ਏਰੀਆ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਛੋਟੀ ਜਿਹੀ ਘਰੇਲੂ ਝਗੜੇ ਨੇ ਕਾਫੀ ਹੀ ਹਿੰਸਕ ਰੂਪ ਧਾਰ ਲਿਆ ਹੈ ਅਤੇ ਤਕਰਾਰਬਾਜ਼ੀ ਦੇ ਕਾਰਨ ਪਰਿਵਾਰ ਦੇ ਮੈਂਬਰ ਆਪਸ ਦੇ ਵਿੱਚ ਹੀ ਕਾਫੀ ਲੜਾਈ ਝਗੜਾ ਵੀ ਕਰ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਦੇ ਬਡੂੰਗਰ ਏਰੀਆ ਦੀ ਚਰਨਜੀਤ ਕੌਰ ਨੇ ਜਾਣਕਾਰੀ ਦੇ ਦਿੰਦੇ ਕਿਹਾ ਕਿ ਮੇਰੇ ਪਤੀ ਦੇ ਨਾਲ ਆਪਸੀ ਘਰੇਲੂ ਝਗੜਾ ਹੋ ਗਿਆ ਸੀ, ਜਿਸ ਦੌਰਾਨ ਮੇਰੀ ਨਣਦ ਅਤੇ ਨੰਦੋਏ ਨੇ ਪੁਲਿਸ ਮੁਲਾਜ਼ਮ ਦੇ ਕੁਝ ਗੁੰਡੇ ਲੈ ਕੇ ਮੇਰੇ ਘਰ ਆਏ ਅਤੇ ਮੇਰੇ ਤੇ ਮੇਰੇ ਬੱਚਿਆਂ ਦੇ ਨਾਲ ਕਾਫੀ ਕੁੱਟਮਾਰ ਕੀਤੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਵੀ ਦਿੱਤੀ ਹੈ, ਪਰ ਪੁਲਿਸ ਨੇ ਸਾਡੀ ਹੁਣ ਤੱਕ ਕੋਈ ਸੁਣਵਾਈ ਨਹੀਂ ਕੀਤੀ ਹੈ। ਤੁਸੀਂ ਆਪ ਦੇਖੋ ਇਸ ਮੌਕੇ ਤੇ ਪੀੜਤ ਔਰਤ ਦਾ ਕੀ ਕੁਝ ਕਹਿਣਾ ਹੈ।
ਹਾਂਜੀ ਮੈਮ, ਕੀ ਨਾਮ ਹੈ ਤੇ ਕੀ ਗੱਲ ਹੋਈ, ਵੀਡੀਓ ਵਾਇਰਲ ਹੋ ਰਹੀ ਹੈ ਇੱਕ?
ਮੇਰਾ ਨਾਮ ਚਰਨਜੀਤ ਕੌਰ ਹੈ, ਮੈਂ ਬਡੂੰਗਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਹਸਬੈਂਡ ਨਾਲ ਮੇਰੀ ਘਰੋਲ ਘਰੇਲੂ ਅਮ, ਗੱਲ ਪਿੱਛੇ ਲੜਾਈ ਝਗੜਾ ਹੋਇਆ ਸੀਗਾ ਤੇ ਉਹਦੇ ਵਿੱਚ ਸਾਰੇ ਇਨਵੋਲਵ ਨੇ। ਮੇਰੀ ਨੰਦ ਨੰਦੋ ਅਹ ਨੰਦ, ਸੱਸ, ਸਹੁਰਾ ਤੇ ਉਹਦਾ ਬੇਟਾ ਸਾਡੇ ਤੇ ਮਾਰ ਕਟਾਈ ਕਰਨ ਆਏ ਸੀਗੇ। ਅਸੀਂ ਬਚਾਉਣ ਲਈ, ਬੱਚਿਆਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਬੱਚਿਆਂ ਦੇ ਹੱਥਾਂ ਪਾਈ ਕੀਤੀ ਗਈ ਤੇ ਨਾਲੇ ਇੱਕ ਬੇਟੀ ਮੇਰੀ ਬਾਹਰ ਅਮ, ਗਈ ਹੈ ਤਾਂ ਸਾਨੂੰ ਗਲੀ 'ਚ ਵੀ ਸਾਨੂੰ ਮਾਰਿਆ ਗਿਆ। ਬਹੁਤ ਤਰੀ ਗੰਦੇ ਤਰੀਕੇ ਨਾਲ, ਇੰਨੀ ਗੰਦੇ ਤਰੀਕੇ ਨਾਲ ਮਾਰਿਆ ਗਿਆ ਨਾ ਵੀ ਅਸੀਂ ਅਪ- ਇਕੱਲੇ ਜਣੇ ਕਿਸ ਕੋਈ ਬਚਾਉਣ ਵਾਲਾ ਵੀ ਸਾਨੂੰ ਹੈ ਨਹੀਂ ਸੀਗਾ ਉਦੋਂ। ਤੇ ਬਾਅਦ 'ਚ ASI ਨਿਰੰਕਾਰ ਸਿੰਘ ਸਾਨੂੰ ਮਾਰਨ ਆਇਆ ਤੇ ਗਾਲੀ ਗਲੋਚ ਕਰਨ ਆਇਆ ਤੇ ਦੋ ਗੱਡੀਆਂ ਭਰ ਕੇ ਸਾਨੂੰ ਮਾਰਨ ਤੱਕ ਆਏ ਨੇ।
ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀਗੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਤੇ ਤੇ ਸਾਨੂੰ ਅੱਠ ਦਿਨ ਹੋ ਗਏ ਐਵੇਂ ਹੀ ਬੈਠਿਆਂ ਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ ਹੈ।
ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਤੁਹਾਨੂੰ? ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ?
ਮੈਨੂੰ ਉਹਨਾਂ ਤੇ ਕੇਸ ਚਾਹੀਦਾ ਹੈ ਤੇ ਮੈਨੂੰ ਆਪਣਾ
ਨਹੀਂ, ਬਲਕਿ ਉਹ ਤੇ ਤੁਹਾਡਾ ਘਰ ਵਾਲਾ ਹੈ, ਫਿਰ ਵੀ ਤੁਹਾਨੂੰ ਕਿ ਬੈਠ ਕੇ ਹੋਈ ਤੇ ਸੁਲ੍ਹਾ ਕੋਈ?
ਨਹੀਂ, ਇੰਨੀ ਵਾਰ ਕਰ ਚੁੱਕੀ ਹਾਂ ਮੈਂ ਸੁਲਾਹ, ਚਾਰ ਵਾਰ ਮੇਰੀ ਵਾਰੀ ਮੇਰਾ ਚਾਰ ਵਾਰੀ ਮੇਰਾ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਫਿਰ ਵੀ ਰਹਿਣ ਦੀ ਕੋਸ਼ਿਸ਼ ਕੀਤੀ।
ਇੱਕ ਮਿੰਟ, ਹਾਂਜੀ।
ਬੱਚੇ ਵੀ ਹੁਣ ਇੰਨੇ ਵੱਡੇ ਹੋ ਗਏ ਨੇ ਵੀ ਬੱਚਿਆਂ ਨੂੰ ਵੀ ਤੰਗ ਕੀਤਾ ਜਾ ਰਿਹਾ ਮੇਰੇ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਕੋਲ ਤਿੰਨ ਬੱਚੇ ਨੇ ਵੇ ਦੋ ਬੇਟੀਆਂ ਨੇ ਤੇ ਇੱਕ ਬੇਟਾ ਹੈ।
ਤੇ ਕੌਣ ਕੌਣ ਹੈ?
ਬੜੀ ਬੇਟੀ ਦਾ ਨਾਮ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ, ਹ- ਉਹਨਾਂ ਤੇ ਵੀ ਹੱਥਾਪਾਈ ਕੀਤੀ ਗਈ ਹੈ।
ਉਹਨਾਂ ਨੇ ਨਹੀਂ ਛੁਡਾਇਆ ਵਿੱਚੋਂ?
ਮੇਰੀ ਬੇਟੀਆਂ ਤੱਕ ਤੇ ਹੱਥਾਪਾਈ ਕੀਤੀ ਗਈ ਹੈ, ਉਹਨਾਂ ਤੇ ਮਾਰ ਕੁਟਾਈ ਕੀਤੀ ਗਈ ਹੈ।
ਘਰਦਿਆਂ ਨਾਲ ਉਹਨਾਂ ਦੇ ਕਿਸੇ ਨਾਲ ਗੱਲਬਾਤ ਨਹੀਂ ਹੋਈ ਕਿ ਕੀ ਕਿਉਂ ਮਾਰਿਆ ਜਾ ਰਿਹਾ ਇਸ ਤਰ੍ਹਾਂ?
ਉਹ ਵਿੱਚ ਆ ਜਾਂਦੇ ਨੇ, ਘਰੇਲੂ ਹਸਬੈਂਡ ਨਾਲ ਲੜਾਈ ਹੁੰਦੀ ਹੈ, ਉਹ ਨਾਲ ਦੀ ਨਾਲ ਮੇਰੇ ਤੇ ਹਾਵ- ਹਾਵੀ ਹੋ ਜਾਂਦੇ ਨੇ।
ਜਿਹੜੇ ASI ਨਿਰੰਕਾਰ ਦਾ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦਾ ਕੀ ਰੋਲ ਹੈ ਵਿੱਚ?
ਉਹ ਮੇਰੀ ਨਣਦ ਦੇ ਹਸਬੈਂਡ ਨੇ, ਉਹ ਹਮ- ਅਹ ਬਹੁਤ ਜ਼ਿਆਦਾ ਇੰਟਰਫੇਅਰ ਕਰ ਰਹੇ ਨੇ।
Aone Punjabi TV ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।